ਸੋ ਇਹ ਤਸਵੀਰਾਂ ਜਿਹੜੀਆਂ ਨੇ ਤਿਬੜੀ ਕੈਂਟ ਦੀਆਂ ਨੇ, ਜਿੱਥੇ TCP gate number 2 ਦੀਆਂ ਨੇ, ਜਿੱਥੇ ਨਰਿੰਦਰ ਭਾਈ ਮੋਦੀ ਦੀਆਂ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦੀ ਜਿਹੜੀ ਸਿਕਿਉਰਿਟੀ ਟੀਮ ਆ, ਉਹ ਵੀ ਪਹੁੰਚਦੀ ਹੋਈ ਨਜ਼ਰ ਆ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਗਵਰਨਰ ਜਿਹੜੇ ਨੇ, ਉਹ ਵੀ ਜਿਹੜੇ ਨੇ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਜ਼ੂਮ ਕਰਕੇ ਜਿਹੜੀਆਂ ਨੇ ਤਸਵੀਰਾਂ ਜਿਹੜੀਆਂ ਨੇ ਦਿਖਾਈਆਂ ਜਾਣ, ਜ਼ੂਮ ਕਰਕੇ ਉੱਧਰ ਤਸਵੀਰਾਂ ਜਿਹੜੀਆਂ ਨੇ ਦਿਖਾਈਆਂ ਜਾਣ। ਕੈਮਰਾਮੈਨ ਨੂੰ ਕਹਾਂਗਾ ਕਿ ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਗਵਰਨਰ ਪੰਜਾਬ ਦੇ ਨੇ ਜਿਹੜੇ ਉੱਥੇ ਪਹੁੰਚਦੇ ਕਰਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਹੜ੍ਹਾਂ ਦੀ ਮਾਰ ਨੂੰ ਲੈ ਕੇ ਜਿਹੜੀ ਵੱਡੀ ਆਫਤ ਜਿਹੜੀ ਆ ਪੰਜਾਬ ਦੇ ਉੱਤੇ ਆਈ ਹੋਈ ਆ, ਤੇ ਉਸ ਦੇ ਚੱਲਦੇ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਨੇ ਕਿ ਨਰਿੰਦਰ ਮੋਦੀ ਜੋ ਪ੍ਰਧਾਨ ਮੰਤਰੀ, ਦੇਸ਼ ਦੇ ਪ੍ਰਧਾਨ ਮੰਤਰੀ ਨੇ, ਅਤੇ ਉਹ ਹੁਣ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਲਈ ਕੀ ਕੁਝ ਐਲਾਨ ਕਰ ਰਹੇ ਨੇ। ਇਹ ਤਸਵੀਰਾਂ ਜਿਹੜੀਆਂ ਨੇ ਤੁਸੀਂ ਦੇਖ ਸਕਦੇ ਹੋ ਕਿ ਐਕਸਕਲੂਸਿਵ ਜਿਹੜੀਆਂ ਨੇ, ਗਵਰਨਰ ਪੰਜਾਬ ਦੇ ਵੀ ਜਿਹੜੇ ਉੱਥੇ ਨੇ ਪਹੁੰਚ ਚੁੱਕੇ ਨੇ ਉਹਨਾਂ ਦਾ welcome ਕਰਨ ਦੇ ਲਈ, ਅਤੇ ਪ੍ਰਸ਼ਾਸਨ ਜੋ ਗੁਰਦਾਸਪੁਰ ਦਾ ਪ੍ਰਸ਼ਾਸਨ ਆ, ਉਹ ਵੀ ਜਿਹੜਾ DC Himanshu Agarwal ਵੀ ਜਿਹੜੇ ਨੇ ਉੱਥੇ ਮੌਜੂਦ ਨੇ ਅਤੇ SSP Gurdaspur Aditya ਵੀ ਜਿਹੜੇ ਨੇ ਉੱਥੇ ਮੌਜੂਦ ਨੇ। ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਜਿਹੜੇ ਨੇ ਇਹ ਜਿਹੜੀਆਂ ਕੁਝ ਕਹਿੰਦੀਆਂ ਹੋਈਆਂ ਹੁਣ ਪੰਜਾਬ ਦੇ ਜਿਹੜੇ ਨੇ ਹਰ ਜ਼ੁਬਾਨ ਦੇ ਉੱਤੇ ਜਿਹੜਾ ਆ ਨਰਿੰਦਰ ਭਾਈ ਮੋਦੀ ਜੀ ਦਾ ਜਿਹੜਾ ਆ ਕੁਝ ਨਾ ਕੁਝ ਸੁਨੇਹਾ ਜਿਹੜਾ ਆ ਹੁਣ ਪੰਜਾਬ ਤੱਕ ਜਿਹੜਾ ਆ ਹੁਣ ਉਡੀਕ ਜਿਹੜੀ ਆ ਕਰ ਰਹੇ ਕਿ ਪੰਜਾਬ ਨੂੰ ਜਿਹੜੀ ਆ ਕੀ ਕੁਝ ਲੈ ਕੇ ਆਉਣਗੇ।